ਮਾਨਸਾ ਜ਼ਿਲ੍ਹੇ ਦੇ ਹਲਕਾ ਬੁਢਲਾਡਾ ਦੇ ਵਿੱਚ ਲੋਕਾਂ ਨੂੰ ਬਹੁਤ ਬੜੀ ਸਮੱਸਿਆ ਆ ਰਹੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬੁੱਧਰਾਮ ਜੀ ਵੀ ਉੱਥੋਂ ਦੇ ਇੰਚਾਰਜ ਹਨ, ਪਰੰਤੂ ਉਹਨਾਂ ਦੇ ਆਪਦੇ ਹਲਕੇ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਦਾ ਸੁਣਨ ਦਾ ਨਾਮ ਨਹੀਂ ਲੈ ਰਹੇ। ਇਸੇ ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਹਲਕਾ ਬੁਢਲਾਡਾ ਦੇ ਲੋਕ ਆਪ ਆਪ ਮੁਹਾਰੇ ਹੋ ਕੇ ਆਪਦੇ ਮੁਹੱਲੇ ਦੀ ਸਫਾਈ ਕਰ ਰਹੇ ਅਤੇ ਮੁਹੱਲਾ ਨਿਵਾਸੀਆਂ ਦਾ ਕੀ ਕਹਿਣਾ ਹੈ, ਆ ਤੁਹਾਨੂੰ ਸੁਣਾਉਂਦੇ ਹਾਂ।
ਵਾਸੀ ਹਾਂ ਜੀ। ਸਾਨੂੰ 3-4 ਮਹੀਨੇ ਹੋ ਗਏ ਲਗਾਤਾਰ ਇਸੀ ਗੰਦੇ ਪਾਣੀ ਤੋਂ ਤੇ ਸੀਵਰੇਜ ਦਾ ਪ੍ਰਬੰਧ ਜਿਹੜਾ ਮਾੜੇ ਪ੍ਰਬੰਧਾਂ ਕਰਨ ਕਰਕੇ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ। ਅਸੀਂ ਡੇਲੀ ਮਤਲਬ ਇੰਨੀ ਗੰਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਦਬੂ ਹਵਾ ਆਉਂਦੀ ਆ ਤੇ ਸਾਨੂੰ ਇਹ ਲੈਣੀ ਪੈਂਦੀ ਆ, ਜਿਹਨਾਂ ਸਾਨੂੰ ਬਿਮਾਰੀਆਂ ਹੋਣ ਦੇ ਪੂਰੇ ਪੂਰੇ ਚਾਂਸ ਨੇਗੇ। ਅਸੀਂ ਸੀਵਰੇਜ ਡਿਪਾਰਟਮੈਂਟ ਨੂੰ, ਮਹਿਕਮੇ ਨੂੰ ਵੀ, ਭਗਵੰਤ ਮਾਨ ਸਾਹਿਬ ਨੂੰ, ਪੰਜਾਬ ਦੇ ਸੀਐਮ ਨੂੰ ਵੀ ਅਸੀਂ ਮਤਲਬ ਮੇਲ ਕੀਤੀ ਹੈ, ਮੇਰੇ ਵੱਲੋਂ ਕੀਤੀ ਗਈ ਆ ਵੀ ਤੁਸੀਂ ਇਸ ਦਾ ਜਿਹੜਾ ਮਤਲਬ ਨਿਕਾਸ ਆ ਕੀਤਾ ਜਾਵੇ, ਸਾਫ਼ ਸਫਾਈ ਕਰਵਾਈ ਜਾਵੇ, ਪਰ ਹਾਲ ਤੱਕ ਉਹਨਾਂ ਨੇ ਮੇਰੀ ਮੇਲ ਦਾ ਕੋਈ ਜਵਾਬ ਨਹੀਂ ਦਿੱਤਾ ਹੈਗਾ ਸੀਐਮ ਸਾਹਿਬ ਨੇ।
ਤੁਹਾਡੇ ਆਮ ਆਦਮੀ ਪਾਰਟੀ ਦਾ ਜਿਹੜਾ ਬੁੱਧਰਾਮ ਜੀ ਐਮਐਲਏ ਨੇ, ਉਹ ਕਾਰਜਕਾਰੀ ਪ੍ਰਧਾਨ ਵੀ ਨੇ, ਉਹਨਾਂ ਨੂੰ ਕਿਤੇ ਮਿਲੇ?
ਉਹਨਾਂ ਨੂੰ ਵੀ ਕਿਹਾ ਸੀਗਾ, ਪਰ ਉਰੇ ਪ੍ਰਸ਼ਾਸਨ ਕੋਈ ਬੰਦਾ ਇੰਟਰਸਟਡ ਨਹੀਂ ਹੈਗਾ ਇੱਧਰਲੇ ਵਾਰਡ ਨੰਬਰ 6 ਦੇ ਵਿੱਚ, ਖਾਸ ਕਰਕੇ ਵਾਰਡ ਨੰਬਰ 6 ਦੇ ਵਿੱਚ ਕੋਈ ਵੀ ਪੋਲੀਟੀਕਲ ਬੰਦਾ ਜਾਂ ਕੋਈ ਮਤਲਬ ਐਮਸੀ ਵਗੈਰਾ ਜਾਂ ਕੋਈ ਮਿਊਨਿਸਪਲ ਕਮੇਟੀ ਦੇ ਮੈਂਬਰ, ਮਿਊਨਿਸਪਲ ਪ੍ਰਧਾਨ ਜੀ ਨੂੰ ਮੈਂ ਜਾ ਕੇ ਮਿਲ ਕੇ ਆਇਆ ਸੀ। ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਤੁਸੀਂ ਜਾ ਕੇ ਸਾਡਾ ਹਾਲਾਤ ਦੇਖੋ, ਕਿੰਨੇ ਬੁਰੇ ਹਾਲਾਤ ਨੇਗੇ, ਵੀ ਅਸੀਂ ਕਿਹੋ ਜਿਹੇ ਹਾਲਾਤ ਵਿੱਚ ਰਹਿ ਰਹੇ ਹਾਂ। ਜਿਹੜੇ ਸਾਡੇ ਫੰਡਾਮੈਂਟਲ ਰਾਈਟਸ ਨੇ, ਉਹਨਾਂ ਨੂੰ ਇਹ ਪ੍ਰਸ਼ਾਸਨ ਵਾਇਲੇਟ ਕਰ ਰਿਹਾ ਹੈਗਾ। ਸਾਨੂੰ ਵੀ ਜੀਣ ਦਾ ਅਧਿਕਾਰ ਆ ਕਿ ਅਸੀਂ ਚੰਗੀ ਸਾਹ ਲੈ ਸਕੀਏ ਚੰਗਾ ਅਸੀਂ। ਤੇ ਇੰਨੀ ਗੱਲ ਕਹਿੰਦਾ ਮੈਂ, ਧੰਨਵਾਦ।
ਛੋਟੇ ਛੋਟਾ ਜਿਹਾ ਪਿੱਛੇ ਹੀ ਮਾੜਾ ਜਿਹਾ। ਬਸ ਖੜੇ।
ਇਹਦੇ ਬਾਰੇ ਜੀ ਘੱਟੋ ਘੱਟ 4-5 ਮਹੀਨੇ ਹੋ ਗਏ ਜੀ ਸੀਵਰ ਦਾ ਓਵਰਫਲੋ ਹੋਏ ਨੂੰ। ਪਹਿਲਾਂ ਵੀ ਹੋਇਆ ਸੀਗਾ, ਸਾਲ ਵਾਂਗੂ ਹੋ ਗਿਆ ਜੀ, ਹੋ ਗਿਆ ਸੀਗਾ ਠੀਕ, ਲੇਕਿਨ ਜਿਹੜੀ ਹੁਣ 3-4 ਮਹੀਨੇ ਦੀ ਸਮੱਸਿਆ ਆ ਰਹੀ ਹੈ ਜੀ ਵਾਰਡ ਵਾਸੀਆਂ ਨੂੰ, ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ। ਕਿਉਂ ਗਾਰ ਹੈ ਜੀ, ਵਾਰੀ-ਵਾਰੀ ਕਢਵਾਉਂਦੇ ਰਹਿੰਦੇ ਆ, ਦੁਬਾਰੇ ਫੇਰ ਜਿਹੜਾ ਗਾਰ ਹੈ, ਮਿੱਟੀ ਹੈ, ਕੂੜਾ ਗਾ ਸਾਰਾ, ਕਈ ਵਾਰੀ ਸਫਾਈ ਉਹਦੀ ਕਰਵਾ ਚੁੱਕੇ ਆ। ਲੇਕਿਨ ਹੁਣ 4-5 ਮਹੀਨਿਆਂ ਦੇ ਵਿੱਚ ਨਗਰ ਕੌਂਸਲ ਨੂੰ, ਪ੍ਰਧਾਨ ਨੂੰ, ਜੇਈ ਨੂੰ, ਉਹਨਾਂ ਦੇ ਨੂੰ ਤੇ ਈਓ ਸਾਹਿਬ ਨੂੰ ਬਹੁਤ ਨੂੰ ਲਿਖਤੀ ਰੂਪ ਦੇ ਵਿੱਚ ਵੀ ਦਿੱਤਾ ਹੋਇਆ ਵੀ ਸਾਡੇ ਵਾਰਡ ਦੀ ਸਫਾਈ ਕਰਵਾਈ ਜਾਵੇ ਜੀ ਸੀਵਰੇਜ ਦੀ, ਇੱਕ ਅੱਧੀ ਕੋਈ ਮੋਟਰ ਵਗੈਰਾ ਲਗਾਈ ਜਾਵੇ, ਜਿਹੜਾ ਪਿਛਲਾ ਪਾਣੀ ਚੱਕ ਕੇ ਹਾਈ ਲੈਵਲ ਅੱਗੇ ਉੱਚਾ ਆ ਜਾਂਦਾ ਜੀ ਏਰੀਆ, ਵੀ ਉਹਦੇ ਵਿੱਚ ਮੇਨ ਹੋਲਾਂ ਦੇ ਵਿੱਚ ਡੇਗਿਆ ਜਾਵੇ। ਉਹਦੇ ਵਾਸਤੇ ਕੋਈ ਨਗਰ ਕੌਂਸਲ ਦੀ ਕੋਈ ਹੈ ਨਹੀਂ ਵਧੀਆ ਰਿਸਪੌਂਸਿਬਿਲਿਟੀ। ਤੇ ਹੁਣ ਸੀਵਰੇਜ ਬੋਰਡ ਹੈ ਜੀ, ਉਹਨਾਂ ਨੂੰ ਬਥੇਰਾ ਵਾਰੀ ਲਿਖਤੀ ਰੂਪ ਦਿੱਤਾ ਹੋਇਆ, ਐਸਡੀਓ ਸਾਹਿਬ ਨੂੰ, ਜੇਈ ਨੂੰ, ਐਕਸੀਅਨ ਨੂੰ, ਸਭ ਨੂੰ, ਲੇਕਿਨ ਭੇਜ ਦਿੰਦੇ ਨੇ ਮਸ਼ੀਨ, ਵਿੱਚ ਦੀ ਵਾਰਡ ਦੇ ਵਿੱਚ ਦੀ ਗੇੜਾ ਦਵਾ ਦਿੰਦੇ ਨੇ ਵੀ ਉਧਰ ਕੰਮ ਨਹੀਂ ਕਰਨਾ, ਕੰਮ ਨਹੀਂ ਕਰਨਾ ਜੀ। ਗਰੀਬ ਬਸਤੀ ਹੈ ਸਾਰੀ, ਸਾਰਾ ਵਾਰਡ 90% ਗਰੀਬ ਹੈ ਜੀ, ਐਸਸੀ ਸਮਾਜ ਦੇ ਲੋਕ ਰਹਿੰਦੇ ਨੇ। ਤੇ ਕੂੜੇ ਵਾਲੇ ਆ ਜੀ ਦੋ, ਜਿਵੇਂ ਸਫਾਈ ਵਾਲੇ ਨੇ ਨਗਰ ਕੌਂਸਲ ਵੱਲੋਂ ਦੋ ਆਉਂਦੇ ਹੁੰਦੇ ਸੀਗੇ ਜੀ ਪਹਿਲਾਂ, ਇੱਕ ਵਾਰਡ ਵੱਡਾ ਹੋਣ ਕਰਕੇ ਇੱਕ ਨੂੰ ਉਧਰ ਲਾ ਦਿੰਦੇ ਸੀ, ਇੱਕ ਨੂੰ ਉਧਰ ਦੂਜੀ ਸਾਈਡ ਲਾ ਦਿੰਦੇ ਸੀ। ਹੁਣ ਉਹ ਵੀ 3-4 ਮਹੀਨੇ ਦੇ ਵਿੱਚੋਂ ਜੀ ਉਹ ਵੀ ਹਟਾਏ ਹੋਏ ਨੇ ਨਗਰ ਕੌਂਸਲ ਵੱਲੋਂ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਐਸਡੀਐਮ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਜੀ। ਪਿਛਲੇ ਅਸੀਂ ਪਾਣੀ ਵਾਲੀ ਟੈਂਕ ਦੇ ਵੀ ਚੜ੍ਹੇ ਸੀ, ਵਾਟਰ ਬਾਕਸ ਦੇ ਟੈਂਕੀ ਤੇ, ਤੇ ਅਸੀਂ ਐਸਡੀਐਮ ਸਾਹਿਬ ਦੇ ਇੱਕ ਪੂਰਾ ਦਿਨ ਧਰਨਾ ਲਾਇਆ ਜੀ ਉੱਥੇ। ਤਹਿਸੀਲਦਾਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਡਾ 2-4 ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈਗਾ ਉਹ ਮਸਲਾ ਅਸੀਂ ਹੱਲ ਕਰਵਾ ਦਾਂਗੇ, ਟੈਂਪਰੇਰੀ ਵੀ ਪਾਣੀ ਪੂਣੀ ਚੁਕਵਾ ਦਿਆ ਕਰੀਏ, ਟੈਂਕੀਆਂ ਭੇਜ ਦਿਆਂ ਉੱਧਰੋਂ, ਲੇਕਿਨ ਕੋਈ ਕੰਮ ਨਹੀਂ ਹੋਇਆ ਜੀ ਪਰਨਾਲਾ ਦਾ ਉੱਥੇ ਦਾ ਉੱਥੇ।
ਤੁਸੀਂ ਅਗਲਾ ਕੀ ਪ੍ਰੋਗਰਾਮ ਲੈ ਰਹੇ ਹੋ ਫਿਰ?
ਅਗਲਾ ਜੀ ਅਸੀਂ 1-2 ਦਿਨ ਦੇਖਦੇ ਹਾਂ ਜੀ, ਅੱਜ ਐਤਵਾਰ ਹੈ ਜੀ, ਆਹ ਵਾਰਡ ਵਾਸੀ ਲੱਗੇ ਹੋਏ ਨੇ ਸਾਡੇ, ਆਪਦੇ ਆਪ ਲੱਗ ਰਹੇ ਨੇ ਜੀ ਇਹ। ਫਿਰ ਅਸੀਂ ਸਾਰੇ ਵਾਰਡ ਵਾਸੀਆਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਜਿੱਥੇ ਜਿੱਥੇ ਪ੍ਰੋਬਲਮ ਹੈਗੀ ਹੈ ਸਾਰਿਆਂ ਨੂੰ ਇਕੱਠੇ ਕਰਕੇ ਕੋਈ ਐਸਡੀਐਮ ਸਾਹਿਬ ਦੇ ਧਰਨਾ ਲਾਉਣਾ ਪਵੇ, ਐਮਐਲਏ ਦਫ਼ਤਰ ਮੂਹਰੇ ਲਾਉਣਾ ਪਵੇ, ਚਾਹੇ ਸੀਵਰੇਜ ਬੋਰਡ ਦੇ ਧਰਨਾ ਲਾਉਣਾ ਪਵੇ, ਅਸੀਂ ਜਾਮ ਕਰਾਂਗੇ ਜੀ ਸਾਰਾ ਜੀ।